ਸਤਿ ਸ੍ਰੀ ਅਕਾਲ ਜੀ ਸਾਰੇ ਵੀਰਾਂ ਨੂੰ, Kuljinder Dairy Farm ਤੁਹਾਡਾ ਬਹੁਤ ਬਹੁਤ ਸਵਾਗਤ ਹੈ ਵੀਰ ਜੀ। ਅੱਜ ਦੀ ਵੀਡੀਓ ਦੇ ਵਿੱਚ ਗੱਬਣਾ ਵੈੜਾਂ ਆ ਗਈਆਂ ਨੇ, ਤਾਜ਼ੀਆਂ ਸੂਈਆਂ ਨੇ, ਜਰਸੀ ਆ, ਚੰਗੇ ਰਿਕਾਰਡ ਵਾਲੀਆਂ ਨੇ, ਤਾਂ ਇੱਕ ਵੱਡੀ ਝੋਟੀ ਆ ਗਈ ਆ ਵੀਰਿਓ। ਤਾਂ ਵੀਡੀਓ ਐਂਡ ਤਾਈਂ ਵੇਖਿਓ। ਆਓ ਵੀਰੇ, ਇਹਨਾਂ ਬਾਰੇ ਲੈਣੇ ਆ ਵੀਰੇ ਕੋਲੇ ਸਾਰੀ ਜਾਣਕਾਰੀ। ਸਤਿ ਸ੍ਰੀ ਅਕਾਲ ਵੀਰ ਜੀ।
ਸਤਿ ਸ਼੍ਰੀ ਅਕਾਲ ਵੀਰ ਜੀ, ਸਤਿ ਸ਼੍ਰੀ ਅਕਾਲ।
ਹੋਰ ਸੁਣਾਓ ਵੀਰੇ, ਕੀ ਹਾਲ ਚਾਲ ਜੀ?
ਚੜ੍ਹਦੀ ਕਲਾ ਵੀਰ ਜੀ, ਤੁਸੀਂ ਸੁਣਾਓ, ਸਭ ਠੀਕ ਠਾਕ ਜੀ?
ਹਾਂ ਵਧੀਆ ਵੀਰੇ, ਵਧੀਆ, ਠੀਕ ਠਾਕ ਵੀਰੇ, ਵਧੀਆ ਵਧੀਆ ਵੀਰੇ, ਵਧੀਆ।
ਚਲੋ ਵਧੀਆ ਚਾਹੀਦਾ ਜੀ, ਹੋਰ ਸੁਣਾਓ?
ਹਾਂ ਵੀਰੇ, ਨਾਂ ਦੱਸੀ ਆਪਦਾ।
ਨਾਮ ਮੇਰਾ ਵੀਰ ਜੀ ਬਿੱਲਾ ਜੀ, ਪਿੰਡ ਸੈਂਸਰਾ ਖੁਰਦ, ਤਹਿਸੀਲ ਅਜਨਾਲਾ, ਜ਼ਿਲ੍ਹਾ ਅੰਮ੍ਰਿਤਸਰ ਜੀ।
ਹਾਂਜੀ
ਆਪਣੇ ਕੋਲ ਵੀਰ ਜੀ ਗਾਵਾਂ ਜੇ ਪੰਜ ਛੇ ਤੇ ਇੱਕ ਝੋਟੀ ਜੇ।
ਠੀਕ ਹੈ। ਫੋਨ ਨੰਬਰ ਵੀਰੇ ਦੱਸਿਓ।
ਪਚਾਨਵੇਂ ਜ਼ੀਰੋ ਸਤਾਰਾਂ ਛੱਤੀ ਪੰਜ ਛੱਤੀ ਹੈ ਜੀ ਨੰਬਰ।
ਠੀਕ ਹੈ ਜੀ। ਤਾਂ ਵੈੜਾਂ ਵੀਰੇ ਕਿਵੇਂ ਅੱਗੇ ਵੀਡੀਓ 'ਚ ਹੁੰਦੇ ਸੀ ਰੇਟ ਨਿੱਕੇ ਨਿੱਕੇ ਹਨਾ ਆਪਣੇ?
ਹਾਂਜੀ ਜੀ, ਉੱਦਾਂ ਨਿੱਕੇ ਰੇਟ ਨਿੱਕੇ ਨਿੱਕੇ ਜੇ, ਦੋ ਤਾਜ਼ੀਆਂ ਸੂਈਆਂ ਜੇ, ਤਿੰਨ ਗੱਬਣਾ ਜੇ, ਇੱਕ ਤੋਕੜ ਗੱਬਣ ਜੇ, ਝੋਟੀ ਵੀ ਤਾਜ਼ੀ ਸੂਈ ਜੇ।
ਬਿਲਕੁਲ। ਹਾਂਜੀ ਠੀਕ ਹੈ ਜੀ, ਬਿਲਕੁਲ। ਤਾਂ ਵੀਰਿਓ ਵੀਡੀਓ ਐਂਡ ਤਾਈਂ ਵੇਖਿਓ ਜਰੂਰ, ਰੇਟ ਚੈੱਕ ਕਰਿਓ ਵੀਰ ਦੇ, ਰੇਟ ਬਹੁਤ ਜਾਇਜ਼ ਹੁੰਦੇ ਆ, ਸਾਫ਼ ਪਸ਼ੂ,
ਹਾਂਜੀ ਹਾਂਜੀ। ਬਾਕੀ ਮਾਲ ਸਾਫ ਹੀ ਲਿਆਈਦਾ ਹਰ ਇੱਕ ਵੀਡੀਓ ਦੇ ਵਿੱਚ, ਚਲੋ ਸਾਰਿਆਂ ਵੱਲੋਂ ਵੀ ਮਾਣ ਸਨਮਾਨ ਹੀ ਹੁੰਦਾ ਵੀ ਚਲੋ ਡੰਗਰ ਚੰਗਾ ਏ ਤੇ ਹਾਂਜੀ ਹਾਂਜੀ, ਬਾਕੀ ਹਾਂ ਨਾ ਹੀ ਭਾਅ 'ਚ ਦਵਾਂਗੇ, ਜੋ ਵੀ ਮੱਬੀ ਭਾਅ ਜਾਏ ਭਾਅ 'ਚ ਹੀ ਦਵਾਂਗੇ, ਥੋੜ੍ਹੀ ਜਿਹੀ ਰੋਟੀ ਆਪਣੀ ਰੱਖ ਕੇ।
ਬਿਲ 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 ਚੰਗਾ ਪਸ਼ੂ ਹੁੰਦਾ ਨਾ। ਬਿਲਕੁਲ ਬਿਲਕੁਲ ਬਿਲਕੁਲ। ਹਾਂਜੀ, ਆਹੋ ਤੁਸੀਂ ਅੱਗੇ ਵੀ ਉਹਨਾਂ ਵੀਡੀਓ 'ਚ ਇਹੀ ਗੱਲ ਕਰਦੇ ਹੁੰਦੇ ਸੀਗੇ ਵੀ ਆਪ ਤੇ ਆਪਾਂ ਰਕਮ ਖਰਚ ਕੇ ਆਏ ਆ, ਚੰਗਾ ਕਰਕੇ ਲਿਆਉਣਾ ਹਨਾ, ਤਾਂ ਪਸ਼ੂ ਵੀ ਸਾਫ਼ ਹੁੰਦਾ ਵੀਰਿਓ।
ਹਾਂਜੀ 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 ਹਾਂਜੀ, ਚੰਗਾ ਕਰਕੇ ਲਿਆਉਣਾ।
ਤਾਂ ਕਰੀਏ ਵੀਰੇ ਸ਼ੁਰੂ।
ਹਾਂਜੀ ਹਾਂਜੀ।
ਹਾਂਜੀ, ਪਹਿਲੇ ਨੰਬਰ ਵਾਲੀ ਵੈੜ
ਇਹ ਵੀਰ ਜੀ ਗੱਬਣ ਜੇ, ਦੂਜਾ ਸੂਆ ਜੇ।
ਦੂਜਾ ਸੂਆ ਗੱਭਣ ਆ ਗਈ ਆ ਜੀ।
ਹਾਂਜੀ ਹਾਂਜੀ, ਬਾਕੀ ਠੰਡੀ ਠੁੰਡੀ ਬਹੁਤ ਆ, ਜਿੱਦਾਂ ਮਰਜ਼ੀ ਬਹਿ ਜਾਓ।
ਠੀਕ ਹੈ ਜੀ।
ਬਾਕੀ ਤੁਹਾਨੂੰ ਪਤਾ ਠੰਡ ਠੁੰਡ ਠੰਡ ਠੁੰਡ ਕਰਕੇ ਨਵਾਈ ਧਵਾਈ ਨਹੀਂ ਹੈਗੀ ਅਜੇ।
ਲੇਵੇ ਲੂਵੇ ਦੀ ਚੰਗੀ ਸਫਾਈ ਲੱਗੀ। ਹਾਂਜੀ, ਲਹੂ ਵਾਲੀ ਵੈੜ ਆ ਜੀ, ਪਲੀ ਬਹੁਤ ਆ, ਲੈ ਜੂ ਪੰਜ ਸੱਤ ਦਿਨ ਜੀ।
ਬਾਕੀ ਪਲੀ ਜੁਲੀ ਚੰਗੀ ਹੈ ਜਿੰਨੀ ਵੀ। ਹਾਂਜੀ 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 ਜੀ, ਆਰਾਮ ਨਾਲ ਲੈ ਜਾਏਗੀ ਜੀ, ਹਫ਼ਤਾ ਲੈ ਜਾਣਾ ਆਰਾਮ ਨਾਲ।
ਠੀਕ ਹੈ ਜੀ। ਵੇਖੋ ਵੀਰੇ, ਇੱਕ ਹਫਤਾ ਬਾਕੀ ਆ, ਫੁੱਲ ਰਾਜੀ ਆ, ਵੱਡੀ ਵੈੜ ਆ, ਚੈੱਕ ਕਰ ਲਓ। ਲੇਵਾ ਲੂਆ ਬੜਾ ਸ਼ਾਨਦਾਰ ਲੱਗਿਆ ਜੋ।
ਦੂਜਾ ਸੂਆ ਹੈ ਅਜੇ, ਛਿੱਗੀ ਦੰਦੀ ਆ।
ਦੂਜਾ ਸੂ ਛਿੱਗੀ ਦਿੰਦੇ ਆ
ਹਾਂਜੀ ਹਾਂਜੀ।
ਵੀਰ, ਦੁੱਧ ਚੰਗਾ ਚਵਾਜੂ ਫਿਰ ਵੱਛੀ।
ਦੁੱਧ ਵੀ ਜੀ ਇਹਨੂੰ ਵੀਹ ਲੀਟਰ ਹੈ, ਆਰਾਮ ਨਾਲ ਭਰਨ ਵਾਲੀ ਵੱਛੀ।
ਬਿਲਕੁਲ। ਲੈ
ਹਾਂਜੀ, ਅਠਾਰਾਂ ਤੋਂ ਵੀਹ ਲੀਟਰ। ਬਾਕੀ ਠੰਡੀ ਠੁੰਡੀ ਬੜੀ, ਜਿੱਦਾਂ ਮਰਜ਼ੀ।
ਅਸੀਲ ਬਹੁਤ ਆ, ਲੈ
ਹਾਂਜੀ ਹਾਂਜੀ, ਥਣ ਬਹੁਤ ਚੰਗਾ ਲੱਗਾ ਹੈ।
ਕਿੱਲੇ ਬੱਜੀ ਵੀ ਸੋਹਣੀ ਲੱਗਦੀ ਆ ਜੀ।
ਹਾਂਜੀ ਹਾਂਜੀ।
ਰਾਜੀ ਰੂਜੀ ਫੁੱਲ ਆ ਵੀਰਿਓ, ਥਣ ਵੀ ਪਿਆਰਾ ਲੱਗਿਆ, ਤਾਂ ਲੇਵਾ ਵੀ ਬਹੁਤ ਸ਼ਾਨਦਾਰ ਬਣਾਉਂਦੀ ਹੁੰਦੀ ਆ ਵੈੜ। ਤਾਂ ਰਾਜੀ ਵੀ ਫੁੱਲ ਆ ਵੀਰਿਓ, ਤੁਸੀਂ ਇੱਥੇ ਚੱਲ ਕੇ ਆਓਗੇ ਪਸ਼ੂ ਤੁਹਾਨੂੰ ਪਸੰਦ ਜ਼ਰੂਰ ਆਉਣਗੇ ਵੀ ਸੋਹਣੇ ਪਸ਼ੂ ਨੇ। ਹੈ ਥੋੜੇ ਨਵਾਲਣ ਧਵਾਲਣ ਵਾਲੇ ਪਸ਼ੂ, ਚਲੋ ਠੰਡ ਦਾ ਮੌਸਮ ਆ ਵੀਰਿਓ, ਤਾਂ ਨਹੀਂ ਤਾਂ ਵੈੜ ਬਹੁਤ ਜ਼ਿਆਦੀ ਟੌਪ ਕਲਾਸ ਆ, ਚੈੱਕ ਕਰ ਲਿਓ ਇੱਕ ਵਾਰੀ ਲਾਗੇ ਤੋਂ ਥਾਣਾ, ਬਹੁਤ ਚੰਗੀ ਵੈੜ ਆ ਜੀ, ਚਾਰੂ ਚੂਰੂ ਵੀ ਬਹੁਤ ਆ।
ਠੰਡ ਕਰਕੇ ਵੀ ਨਵਾਏ ਨਹੀਂ, ਪਹਿਲਾਂ ਨਵਾਈਏ ਤੇ ਮੱਬੀ। ਹਾਂਜੀ ਹਾਂਜੀ। ਬਾਕੀ ਜਿੱਧਰ ਦੀ ਮਰਜ਼ੀ ਬਹਿ ਜਾਓ ਥੱਲੇ, ਤੁਹਾਨੂੰ ਪਤਾ ਜੇ ਆਈਆਂ ਹੀ ਆ ਓਪਰੇ ਕਰਕੇ ਜੇ ਜਿੱਦਾਂ ਵੀ।
ਬਿਲਕੁਲ। ਹਾਂ, ਉਹ ਪਸ਼ੂ ਕਰ ਬਿਲਕੁਲ।
ਬਾਕੀ ਥਣ ਥੁਣ ਬਹੁਤ ਸੋਹਣਾ ਲੱਗਾ ਜੀ। ਹਾਂਜੀ ਹਾਂਜੀ।
ਤਾਂ ਵੀਰ ਜੀ ਇਹਦੇ ਮੁੱਲ ਦੀ ਗੱਲ ਕਰ ਲਈਏ ਤਾਂ ਵੈੜ ਕਿੰਨੇ ਦੀ?
ਮੁੱਲ ਵੀ ਜੀ ਸੱਤਰ ਕਰ ਲਓ ਭਾਵੇਂ ਪਝੱਤਰ ਕਰਾ ਲਓ, ਅਸੀਂ ਤੇ ਹਾਂ ਨਾ ਹੀ ਕਰਨੀ ਜੇ।
ਹਾਂਜੀ,
ਹਾਂ ਨਾ ਵਾਲਾ ਹੀ ਜਿਹੜਾ ਵਾ ਵੀ ਅਸੀਂ ਦੱਸਾਂਗੇ, ਉੱਤੇ ਫੋਨ ਲਾਵੇ ਜੇ ਕੋਈ ਘਾਟਾ ਵਾਧਾ ਮੁੜ ਕੇ ਆਖੇ ਇੰਨੇ ਰੱਖ ਲਓ, ਉਹਨੇ ਰੱਖਿਆ, ਮੁੱਲ ਨਹੀਂ ਅਸੀਂ ਕਰਨਾ।
ਹਾਂ ਵੀ ਛੋਟ ਹੀ ਹੋਊਗੀ ਜਿਹੜੀ ਹੈ ਨਾ ਜੀ ਵਿੱਚੋਂ।
ਆ ਛੋੜ ਹੀ ਹੋਊਗੀ ਜਿਹੜੀ ਕਰਨੀ ਹੈ ਜੀ ਇਹਦੇ ਵਿੱਚ।
ਬਿਲਕੁਲ ਬਿਲਕੁਲ।
ਸੱਠ ਹਜ਼ਾਰ ਦੋ ਹਜ਼ਾਰ ਛੋੜ ਕਰ ਦਾਂਗੇ ਜੀ, ਅਠਵੰਜਾ ਦੀ।
ਅਠਵੰਜਾ ਦੀ, ਕਿਆ ਬਾਤ ਆ।
ਇਹ ਹਾਂ ਨਾ ਹੀ ਜੇ ਪਹਿਲਾ ਸੌਦਾ ਜਾਂ ਪਹਿਲੀ ਹਾਂ, ਭਾਵੇਂ ਸੱਤਰ ਮੰਗ ਲਈਏ ਫੋਨ ਦੇ ਉੱਤੇ, ਜੇ ਕੋਈ ਆਖੂਗਾ ਵੀ ਮੁੱਲ ਕੀ ਹੈ, ਮੁੱਲ ਅਸੀਂ ਸੱਤਰ ਹੀ ਕਰਦੇ ਜੇ।
ਹਾਂ ਨਾ ਨਹੀਂ ਠੀਕ ਆ ਜੀ। ਮੰਗਣ ਵੀਰੇ ਭਾਵੇਂ ਇਹਦਾ ਸੱਤਰ ਮੰਗ ਲਾ ਵੈੜ ਦਾ ਹਨਾ। ਬਿਲਕੁਲ। ਹਾਂਜੀ, ਹੁਣ ਅਠਵੰਜਾ ਦੀ ਠੀਕ ਆ, ਇੱਕ ਪੰਜ ਸੌ ਛੱਡ ਦਿਓ ਵੀਰੇ ਹਨਾ, ਸਾਢੇ ਸਤਵੰਜਾ ਦੀ।
ਇਹ ਹਾਂ ਨਾ ਹੀ ਜੇ। ਹਾਂਜੀ, ਕੋਈ ਨਹੀਂ ਸਰ, ਠੀਕ ਹੈ ਭਾਜੀ, ਸਾਢੇ ਸਤਵੰਜਾ ਦੇ ਦਾਂਗੇ ਜੀ।
ਕਿਆ ਬਾਤ ਆ ਵੀਰੇ, ਫੋਨ ਤੁਸੀਂ ਲਾਉਣਾ ਜ਼ਰੂਰ, ਰੇਟ ਬਹੁਤ ਜਾਇਜ਼ ਆ। ਹਾਂ, ਦੂਜੇ ਨੰਬਰ ਤੇ ਜੀ।
ਆ ਵੀਰ ਜੀ ਚਾਰ ਦੰਦ ਜੇ, ਜਰਸੀ ਆ ਗਈ ਜੀ, ਠੰਡੀ ਸੀਲ ਸਲੱਗ ਜੇ, ਦੁੱਧ ਅੱਠਾਂ ਤੋਂ ਨੌਆਂ ਦੇ ਵਿੱਚ ਜੀ।
ਚਾਰ ਦੰਦ ਆ ਜੀ, ਜਰਸੀ ਸੀਲਸ ਲੱਗ ਆ ਗਈ। ਅੱਛਾ, ਅੱਠ ਤੋਂ ਨੌ ਲੀਟਰ ਆ।
ਹਾਂਜੀ ਹਾਂਜੀ
ਠੀਕ ਆ ਜੀ। ਤਾਂ ਲੇਵੇ ਲੂਵੇ ਦੀ ਵੀ ਚੰਗੀ ਸਫਾਈ ਆ ਵੀਰੇ, ਥਣ ਬੜਾ ਪਿਆਰਾ।
ਹਾਂਜੀ, ਕੋਈ ਪਹਾੜਾ ਨਹੀਂ, ਕੋਈ ਰੱਸੀ ਨਹੀਂ, ਉਦਾਂ ਹੀ ਚੋ ਲੈਣੀ ਬੈਠ।
ਅੱਛਾ, ਬਿਨਾਂ ਰੱਸੀ ਪਹਾੜੇ ਤੋਂ ਆ।
ਹਾਂਜੀ ਹਾਂਜੀ,
ਠੀਕ ਆ, ਅੱਠ ਲੀਟਰ ਤੋਂ ਬੱਚਾ ਨਹੀਂ ਇਹਦਾ ਜੀ।
ਬੱਚਾ ਨਹੀਂ ਜੇ ਹੈਗਾ, ਤਿੰਨਾਂ ਮਹੀਨਿਆਂ ਦੀ ਗੱਭਣ ਜੇ, ਚੈੱਕ ਪਾਸ ਜੇ, ਚੈੱਕ ਪਾਸ, ਤਿੰਨਾਂ ਮਹੀਨਿਆਂ ਦੀ ਗੱਭਣ, ਚੈੱਕ ਪਾਸ, ਜਿੰਨੇ ਵੀਰ ਨੇ ਖੜਨੀ ਚੈੱਕ ਕਰਾ ਕੇ ਖੜੇ।
ਠੀਕ ਆ ਜੀ। ਚੈੱਕ ਪਾਸਾ ਗੱਭਣ ਆ ਤਿੰਨਾਂ ਮਹੀਨਿਆਂ ਦੀ। ਠੀਕ ਆ ਜੀ, ਚੈੱਕ ਕਰਾ ਕੇ ਬਿਲਕੁਲ।
ਹਾਂਜੀ ਹਾਂਜੀ, ਜੇ ਕਿਸੇ ਨੇ ਮੰਗਾਉਣੀ ਆ ਉੱਤਰਦੀ ਆਪਣੇ ਘਰ ਚੈੱਕ ਕਰਾਵੇ ਡਾਕਟਰ ਆਪਣਾ ਸੱਦ ਕੇ।
ਤਾਂ ਵੇਖੋ ਵੀਰਿਓ, ਠੀਕ ਠੀਕ ਆ ਵੀਰੇ।
ਹਾਂਜੀ ਹਾਂਜੀ,
ਤਾਂ ਵੇਖੋ ਵੀਰੇ, ਬਹੁਤ ਸੋਹਣੀ ਵੈੜ ਆ, ਤੋਕੜ ਗੱਭਣ ਆ ਗਈ ਆ। ਅੱਠ ਨੌ ਲੀਟਰ, ਅੱਠ ਲੀਟਰ ਦਾ ਤੇ
ਹਾਂਜੀ, ਅੱਠ ਅੱਠਾਂ ਤੋਂ ਨੌ ਦੇ ਵਿੱਚ ਜਰਸੀ ਵੱਛੀ ਵੇਖੋ, ਬੂਥੀ ਵੇਖੋ,
ਜਰਸੀ ਆ ਜੀ ਬਿਲਕੁਲ। ਤੇ ਤਿੰਨਾਂ ਮਹੀਨਿਆਂ ਦੀ ਗੱਭਣ ਆ ਵੀਰਿਓ।
ਤਿੰਨਾਂ ਮਹੀਨਿਆਂ ਦੀ ਗੱਭਣ ਆ ਗਈ।
ਠੀਕ ਹੈ ਜੀ। ਲੇਵੇ ਲੂਵੇ ਦੀ ਬਹੁਤ ਸਾਫ਼ ਆ, ਥਣ ਵੀ ਬੜਾ ਪਿਆਰਾ। ਤਾਂ ਵੀਰਿਓ ਇਹ ਆ ਕਿ ਕਿਹੜਾ ਵੀਰਾ ਲੈ ਜੂ, ਟੁੱਕੀ ਚੰਗੀ ਰਕਮ ਦੀ ਵਿਕਣ ਵਾਲੀ ਵੈੜ ਆ। ਸੋਹਣੀ ਸੁਨੱਖੀ ਆ, ਫੇਸ ਬਹੁਤ ਸੋਹਣਾ ਲੱਗਿਆ ਤੇ ਥਣ ਦੀ ਵਧੀਆ ਲੱਗਿਆ, ਚਵਾਈ ਵਾਲਾ ਥਣ ਲੱਗਿਆ ਜੀ। ਠੀਕ ਹੈ ਜੀ,
ਅਠਾਰਾਂ ਉੱਨੀ ਲੀਟਰ ਦੀ ਜੀ ਦੁੱਧ ਭਰਿਆ ਜੇ ਇਹਨੇ।
ਠੀਕ ਹੈ। ਸੱਜਰ ਨੇ
ਹਾਂਜੀ, ਬਾਕੀ ਠੰਡੀ ਠੁੰਡੀ ਬੜੀ ਆ, ਥਣ ਥੁਣ ਵੇਖੋ ਕਿੱਡਾ ਸੋਹਣਾ ਲੱਗਾ ਜੇ।
ਥਣ ਵੀ ਬੜਾ ਪਿਆਰਾ ਵਾ, ਬਰੀਡ ਹੈ ਨਾ ਜੀ।
ਹਾਂਜੀ ਹਾਂਜੀ, ਵੇਖੋ। ਹਾਂਜੀ,
ਠੀਕ ਹੈ, ਬਹੁਤ ਸੋਹਣੀ ਵੈੜ ਆ।
ਬਾਕੀ ਦੰਦੀਆਂ ਨੂੰ ਚਾਰ ਦੰਦ ਜੇ।
ਚਾਰ ਦੰਦ ਆ।
ਹਾਂਜੀ ਹਾਂਜੀ, ਤਿੰਨਾਂ ਮਹੀਨੇ ਦੀ ਗੱਭਣ ਜੇ, ਚੈੱਕ ਪਾਸ ਜੇ, ਚੈੱਕ ਕਰਾ ਕੇ ਜਿੰਨੇ ਵੀ ਖੜਨੀ ਖੜੇ ਤਸੱਲੀ ਕਰਕੇ ਆਪਣੀ, ਜਿੰਨੇ ਘਰ ਇੱਥੋਂ ਮੰਗਾਉਣੀ ਹੋਵੇ ਗੱਡੀ ਤੋਂ ਉਤਰਦੀ ਚੈੱਕ ਕਰਾਵੇ ਆਪਣਾ ਡਾਕਟਰ ਸੱਦ ਕੇ।
ਠੀਕ ਹੈ ਜੀ, ਬਿਲਕੁਲ ਬਿਲਕੁਲ।
ਹਾਂਜੀ ਹਾਂਜੀ, ਤਸੱਲੀ ਕਰ
ਤਾਂ ਕਿੰਨੇ ਦੀ ਵੀਰੇ ਵੈੜ ਇਹ ਦੇਣੀ ਆਪਾਂ ਹੁਣ ਇਹ?
ਵੀਰ ਜੀ। ਹਾਂ ਨਾ ਹੀ ਆ, ਮੁੱਲ ਕਰਨ ਨੂੰ ਇਹਦਾ ਪਚਵੰਜਾ ਕਰ ਲਈਏ, ਪੰਤਾਲੀ ਹਜ਼ਾਰ ਦੀ।
ਹਾਂਜੀ, ਪੰਤਾਲੀ ਦੀ।
ਹਾਂਜੀ, ਤਿੰਨ ਤਿੰਨ ਹਜ਼ਾਰ ਮਾਨ ਕਰ ਦਾਂਗੇ, ਬਤਾਲੀ ਹਜ਼ਾਰ ਦੀ।
ਠੀਕ ਆ, ਬਤਾਲੀ ਦੀ। ਤੇ ਤਿੰਨਾਂ ਮਹੀਨਿਆਂ ਦੀ ਵੀਰੇ ਉਹ ਗੱਭਣ ਆ, ਨੌ ਲੀਟਰ ਦੁੱਧ ਆ, ਬਹੁਤ ਸੋਹਣੀ ਵੈੜ ਆ।
ਹਾਂਜੀ ਹਾਂਜੀ,
ਦੂਜੇ ਸੂਏ ਦੀ ਗੱਭਣ ਆ ਜੀ ਇਹ ਗਾੜੀ ਹਨਾ।
ਅੱਜ ਦੂਜੇ ਸੂਏ ਗੱਭਣ ਹੈ, ਪਹਿਲਣ ਹੈ, ਦੂਜੇ ਸੂਏ ਗੱਭਣ ਹੈ ਵੀ, ਦੰਦੀਆਂ ਚੌਗੀ ਹੈ ਜੇ, ਚਾਰ ਦੰਦ ਹੈ ਕੱਟੀਆਂ।
ਠੀਕ ਆ ਜੀ, ਚਾਰ ਦੰਦ ਆ। ਹੁਣ ਹਾਂ ਨਾ ਬਤਾਲੀ ਹਜ਼ਾਰ ਦੀ।
ਹਾਂਜੀ ਹਾਂਜੀ, ਬਤਾਲੀ ਹਜ਼ਾਰ ਦੀ ਜੀ।
ਠੀਕ ਆ ਜੀ। ਹਾਂਜੀ, ਤੀਜੇ ਨੰਬਰ ਤੇ ਆ ਗਈ ਜੀ।
ਆ ਵੀ ਜੀ ਪਰਸੋਂ ਸੂਈ ਸੀ।
ਅੱਛਾ ਜੀ,
ਹਾਂਜੀ, ਇਹਦੇ ਕੋਲ ਕੋਈ ਤੇਰਾਂ ਚੋਂ ਤੇਰਾਂ ਤੋਂ ਚੌਦਾਂ ਦੇ ਵਿੱਚ ਬੋਲਾ ਹੋਏਗਾ।
ਤੇਰਾਂ ਤੋਂ ਚੌਦਾਂ ਲੀਟਰ।
ਹਾਂਜੀ ਹਾਂਜੀ,
ਤਾਂ ਵੇਖੋ ਵੀਰੇ, ਚੈੱਕ ਕਰ ਲਿਓ ਫੇਸ ਕੁਆਲਿਟੀ ਵੈੜ ਦੀ।
ਅੱਜ ਤੀਜਾ ਦਿਨ ਸੂਈ ਨੂੰ ਜੀ, ਮਗਰ ਬੱਚਾ ਆ ਗਿਆ ਜੀ।
ਬੱਚਾ ਕੀ ਹੈ ਜੀ ਇਹਦਾ? ਬੱਚਾ ਗਿਆ। ਠੀਕ ਹੈ।
ਹਾਂਜੀ ਹਾਂਜੀ, ਪਰਸੋਂ ਸ਼ਾਮ ਨੂੰ ਮੇਰੀ ਸੂਈ।
ਵੇਖੋ ਵੀਰੇ, ਥਣ ਥੁਣ ਇਹਨੂੰ ਬੜਾ ਪਿਆਰਾ ਲੱਗਿਆ, ਲੇਵਾ ਵੀ ਸ਼ਾਨਦਾਰ ਆ, ਸੋਹਣੀ ਵੈੜ ਆ ਜੀ।
ਠੀਕ ਹੈ ਜੀ। ਤਾਂ ਵੇਖੋ ਵੀਰੇ, ਚੈੱਕ ਕਰ ਲਿਓ ਲੇਵੇ ਦੀ ਸਫਾਈ, ਥਣ ਵੀ ਬੜਾ ਪਿਆਰਾ ਲੱਗਿਆ ਤੇ ਬੜੀ ਸ਼ਕੀਨ ਵੈੜ ਆ।
ਦੂਜਾ ਸੂਆ ਜੇ ਵੀਰ ਜੀ, ਹੈ ਠੰਡੀ ਸੀਲ ਲੱਗ।
ਬਿਲਕੁਲ ਸੀਸ ਲੱਗ ਗਿਆ। ਤਾਂ ਵੇਖੋ ਵੀਰੇ, ਨਾਲੇ ਸਰਸਿਆਲ ਦੁੱਧ ਦਾ ਆਪਣਾ ਚੰਗਾ ਦੁੱਧ ਭਰੂਗੀ ਵੀਰੇ।
ਹਾਂਜੀ ਹਾਂਜੀ, ਰੱਸੀ ਪਾਓ ਤੇ ਭਾਵੇਂ ਨਾ ਪਾਓ, ਉਦਾਂ ਚੋਲੋ। ਹਾਂਜੀ ਹਾਂਜੀ ਹਾਂਜੀ, ਦੁੱਧ
ਥਣ ਥੁਣ ਪਿਆਰਾ ਲੱਗਿਆ। ਠੀਕ ਹੈ। ਇਹ ਫੈਂਟ ਫੂੰਡ ਵੀ ਚੰਗੀ ਆ ਜੂ, ਹਨਾ ਜੀ?
ਕ੍ਰੋਸ ਪਾਣ ਆ ਗਿਆ ਜੀ।
ਠੀਕ ਹੈ ਜੀ, ਠੀਕ ਹੈ ਜੀ।
ਬਾਕੀ ਵੀ ਜੀ ਠੰਡੀ ਠੰਡੀ ਜਿੰਨੀ ਵੀ ਸਾਰੀ ਚੰਗੀ ਠੰਡੀ ਸੀਲਸ ਲੱਗ ਗਿਆ।
ਸੀਲ ਬਹੁਤ ਆ ਜੀ, ਕਿਆ ਬਾਤ ਹੈ।
ਇਹ ਪਰਸੋਂ ਸੂਈ ਸੀ ਸ਼ਾਮੀ ਪਈ, ਇਹਦੇ ਕੋ ਤੇਰਾਂ ਚੌਦਾਂ ਦੇ ਵਿੱਚ ਬੋਲਾ ਹੀ ਹੋਏਗਾ ਜੀ ਅਜੇ।
ਹਾਂਜੀ, ਬੋਲਾ।
ਹਾਂਜੀ, ਦੁੱਧ ਸਤਾਰਾਂ ਅਠਾਰਾਂ ਲੀਟਰ ਆਰਾਮ ਨਾਲ ਪਾ ਦੇਣਾ ਵੀਰੇ ਨੇ।
ਠੀਕ ਹੈ ਜੀ।
ਬਾਕੀ ਚੰਗੀ ਦੂਜਾ ਸੂਆ ਜੇ।
ਇਹਦਾ ਮੁੱਲ ਵੀਰ ਜੀ ਕਿੰਨੇ ਦੀ ਵੈੜ ਹੋ ਜੂ ਇਹ?
ਵੀਰ ਜੀ ਇਹ ਵੀ ਮੁੱਲ ਕਰਾਉਣ ਨੂੰ ਇਹਦਾ ਵੀ ਪੈਂਹਠ ਕਰ ਲਓ ਭਾਵੇਂ ਸੱਤਰ ਕਰਾ ਲਓ, ਸੱਠ ਹਜ਼ਾਰ ਦੀ ਤਿੰਨ ਹਜ਼ਾਰ ਛੋਟ ਕਰ ਦਾਂਗੇ ਚੋਂ।
ਹਾਂਜੀ,
ਹਾਂ ਨਾ ਹੀ ਜੇ ਸਤਵੰਜਾ ਹਜ਼ਾਰ ਦੀ, ਛਪੰਜਾ ਦੀ ਦੇ ਦਿਆਂਗੇ ਵੀਰੇ।
ਸਤਵੰਜਾ, ਪੂਰੇ ਛਪੰਜਾ ਦੀ ਯਾਰ ਜਾਣ ਦੋ, ਹਨਾ?
ਹੋਰ
ਤਾਂ ਵੇਖੋ ਵੀਰੇ, ਪੰਜਾਹ ਤੇ ਛੇ ਦੀ ਹੋ ਜੂ ਛਪੰਜਾ ਹਜ਼ਾਰ ਦੀ, ਪਰ ਵੈੜ ਵੈੜ ਆ।
ਹਾਂ ਨਾ ਹੀ ਜੇ, ਬਾਕੀ ਇਹ ਨਾ ਕੋਈ ਆਖਿਆ ਵੀ ਮੁੱਲ ਕੀਤਾ ਤਾਂ ਕਿੱਦਾਂ।
ਨਹੀਂ ਜਾਇਜ਼ ਆ ਜੀ ਮੰਗਣ ਵੀਰੇ, ਭਾਵੇਂ ਪੈਂਹਠ ਦੀ ਵੀ ਕਹਿ ਲਾ, ਹਨਾ?
ਹਾਂਜੀ ਹਾਂਜੀ, ਬਾਕੀ ਇਹ ਵੀ ਬਿਲਕੁਲ ਨਿੱਕੇ ਨਿੱਕੇ ਮੁੱਲ ਹੁੰਦੇ ਆ।
ਸੋਹਣੀ ਵੈੜ ਆ, ਥਣ ਵੀ ਬੜਾ ਪਿਆਰਾ। ਹਾਂ, ਮੁੱਲ ਜਾਇਜ਼ ਹੁੰਦਾ।
ਹਾਂਜੀ ਹਾਂਜੀ,
ਤਾਂ ਹੁਣ ਇਹ ਹੋ ਗਈ ਛਪੰਜਾ ਹਜ਼ਾਰ ਦੀ।
ਛਪੰਜਾ ਹਜ਼ਾਰ ਦੀ।
ਠੀਕ ਹੈ ਜੀ। ਹਾਂਜੀ, ਤੀਜੇ ਨੰਬਰ ਤੇ ਜਰਸੀ ਆ ਗਈ ਜੀ।
ਆ ਵੀ ਜੀ ਜਰਸੀ ਆ ਗਈ ਜੇ, ਮਗਰ ਵੱਛੀ ਵੇਖੋ ਗਿਫਟੀ ਜੇ ਮਗਰ।
ਵੱਛੀ ਵੀ ਚੰਗੇ ਸੀਮਨ ਦੀ ਹੈ ਜੀ। ਬਿਲਕੁਲ।
ਇਹ ਕੱਲ ਮਨੇਰ ਦੀ ਸੂਈ ਸੀ ਜੀ।
ਠੀਕ ਹੈ ਜੀ।
ਹਾਂਜੀ, ਹੁਣ ਆ ਤੀਜਾ ਟਾਈਮ ਚਵਾਈ ਹੋਣੀ ਜੇ।
ਤੀਜਾ ਟਾਈਮ ਹੋਣੀ ਆ। ਤਾਂ ਵੇਖੋ ਵੀਰਿਓ, ਲੇਵਾ ਚੈੱਕ ਕਰ ਲਓ, ਕੀ ਕਹਿਣੇ ਲੇਵੇ ਦੇ। ਤਾਂ ਜਰਸੀ ਆ ਗਈ ਪੰਜਾਬ ਵਾਲੀ, ਕਿਆ ਬਾਤ ਹੈ ਜੀ। ਮਗਰ ਵੀ ਵੱਛੀ ਆ। ਇਹ ਦੁੱਧ ਫਿਰ ਚੰਗਾ ਚਵਾਜੂ ਜੀ ਇਹ।
ਹਾਂਜੀ ਹਾਂਜੀ ਵੀਰ ਜੀ, ਦੁੱਧ ਇਹਨੂੰ ਅਠਾਰਾਂ ਵੀਹ ਲੀਟਰ ਕੀ ਆਂਦਾ।
ਵੱਡੀ ਵੈੜ ਆ, ਲੰਮੀ ਬੇਲ ਆ ਵੀਰਿਓ, ਬਹੁਤ ਚੰਗੀ ਵੈੜ ਆ ਜੀ।
ਹਾਂਜੀ ਹਾਂਜੀ,
ਕਮਾਲ ਜੀ,
ਬੂਥੀ ਵੇਖੋ ਵੀਰ ਜੀ, ਵੇਖੋ ਪਿਓਰ ਜਰਸੀ,
ਬਿਲਕੁਲ ਐ ਮੋਟੀ ਅੱਖ ਆ, ਬੋਦੀ ਵਾਲੀ ਵੈੜ ਆ ਗਈ ਵੀਰਿਓ। ਥਣ ਵੀ ਬੜਾ ਪਿਆਰਾ ਲੱਗਿਆ ਜੀ,
ਚੋਣ ਜਾਣ ਬੜੀ ਪੋਲੀ ਦੂਰ ਦੀ।
ਸਾਫ਼ ਹੈ ਜੀ। ਠੀਕ ਹੈ ਜੀ। ਇਹਦਾ ਮੁੱਲ ਵੀਰ ਜੀ ਕੀ ਕਰ ਲੈਣਾ ਆਪਾਂ?
ਮੁੱਲ ਵੀ ਜੀ ਬਿਲਕੁਲ ਨਿੱਕੇ ਨਿੱਕੇ ਹੀ ਆ, ਮੁੱਲ ਨਹੀਂ ਕਰਨੇ, ਬਸ ਹਾਂ ਨਾ ਹੀ ਹੋਣੀ ਜੇ।
ਹਾਂਜੀ ਹਾਂਜੀ
ਮੁੱਲ ਕਰਾਉਣੇ ਦਾ ਵੀ ਭਾਵੇਂ ਸੱਤਰ ਕਰਾ ਲਏ ਭਾਵੇਂ ਪਝੱਤਰ ਕਰਾ ਲਏ, ਇਹ ਵੀ ਸੱਠ ਹਜ਼ਾਰ ਦੀ ਦੋ ਹਜ਼ਾਰ ਮਾਣ ਜੇ ਚੋਂ।
ਹਾਂਜੀ, ਅਠਵੰਜਾ ਦੀ, ਸਤਵੰਜਾ ਦੀ, ਹੈ ਨਾ ਜੀ?
ਹਾਂਜੀ ਹਾਂਜੀ, ਚਲੋ ਸਤਵੰਜਾ ਦੀ ਦੇ ਦਾਂਗੇ।
ਕੋਈ ਨਾ ਜਾਣ ਦਿਓ।
ਬਾਕੀ ਠੰਡੀ ਸੀਲਸ ਲੱਗ ਬੜੀ ਆ, ਚੋਣ ਚਾਣ ਪੋਲੀ ਜੇ।
ਵੇਖੋ ਵੀਰੇ, ਸਤਵੰਜਾ ਹਜ਼ਾਰ ਦੀ ਹੋ ਜੂ, ਚੰਗੀ ਵੈੜ ਆ ਜੀ।
ਹਾਂਜੀ, ਲੇਵਾ ਵੇਖੋ। ਹਾਂਜੀ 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 ਹਾਂਜੀ
ਤਾਂ ਵੇਖੋ ਵੀਰੇ, ਸਤਵੰਜਾ ਹਜ਼ਾਰ ਦੀ ਸੋਹਣਾ ਥਣ ਲੱਗਿਆ, ਲੇਵਾ ਵੀ ਸੋਹਣਾ ਲੱਗਿਆ, ਤਾਂ ਲੰਮੀ ਬੇਲ ਆ।
ਹਾਂਜੀ ਹਾਂਜੀ, ਹਾਂ ਨਾ ਹੀ ਆ ਬਸ ਜੋ ਵੀ ਵਿੱਚੋਂ।
ਹਾਂ ਨਾ ਬਿਲਕੁਲ, ਛੋਟ ਛੱਪਾ ਹੋ ਜੂ ਕੋਈ ਨਾ, ਹਨਾ?
ਹਾਂਜੀ, ਕੋਈ ਛੋਟ ਛੱਪਾ ਹੀ ਹੋਣਾ ਕੋਈ ਸੌ ਪੰਜਾਹ ਦੋ ਸੌ ਤੋਂ ਵੱਧ ਮਾਨਤਾ ਨਹੀਂ ਹੋਣਾ, ਬਾਕੀ ਹਾਂ ਨਾ ਹੀ ਆ।
ਮਾਂ ਤਨ ਹੋ ਜੂ ਵੀਰਾਂ ਦਾ, ਹਨਾ, ਆਇਆਂ ਦਾ। ਤਾਂ ਵੀਰੋ ਵੇਖੋ, ਮਗਰ ਵੀ ਵੱਛੀ ਆ ਗਈ ਆ, ਚੰਗੇ ਸੀਮਨ ਦੀ ਆ। ਹਾਂਜੀ ਵੀਰ ਜੀ, ਅਗਲੇ ਬੰਨੇ ਆ ਗਈ ਵੈੜ।
ਇਹ ਜਰਸੀ ਐਚ ਐਫ ਕ੍ਰੋਸ ਆ ਗਈ ਜੀ।
ਇਹ ਗੱਭਣ ਆ ਗਈ ਹੈ ਜੀ, ਸੀਲ ਬਹੁਤ ਆ ਜੀ।
ਬਾਕੀ ਠੰਡੀ ਠੰਡੀ। ਹਾਂਜੀ, ਗੱਬਣ ਜੇ। ਹਾਂਜੀ ਹਾਂਜੀ, ਵੱਡੀ ਵੱਛੀ ਜੇ, ਅਜੇ ਹਫਤਾ ਖੜਦੀ ਜੇ।
ਠੀਕ ਆ ਜੀ। ਵੱਡੀ ਵੈੜ ਆ ਗਈ। ਹਾਂਜੀ, ਵੱਡੇ ਪੱਲੇ ਜਾਂ ਵੀਰੋ ਚੈੱਕ ਕਰ ਲਓ,
ਦੁੱਧ ਦੁੱਧ ਪੱਚੀ ਛੱਬੀ ਲੀਟਰ ਆਰਾਮ ਨਾਲ ਪਾ।
ਪੱਚੀ ਛੱਬੀ ਲੀਟਰ ਭਰ ਦੂ। ਠੀਕ ਆ ਜੀ। ਵੇਖੋ ਵੀਰੋ, ਭਾਰੇ ਪੱਲੇ 'ਚ ਆ, ਬਾਕੀ ਢਿੱਲਾਂ ਢੁੱਲਾਂ ਬਹੁਤ ਨੇ। ਹਜੇ ਦਿਨ ਲੈ ਜੂਦਾ, ਹਨਾ ਜੀ?
ਹਾਂਜੀ, ਦਿਨ ਦਸ
ਦਿਨ ਦਸ ਲੈ ਕਮਾ ਲਓ ਜੀ।
ਬਾਕੀ ਠੰਡੀ ਠੰਡੀ ਬਹੁਤ ਆ, ਥਣ ਥੁਣ ਬਹੁਤ ਬਹੁਤ ਚੰਗਾ ਲੱਗਾ ਜੀ।
ਸੀਲ ਵਾ ਭਾਰੇ ਪੱਲੇ ਚ, ਚੰਗੇ ਰਿਕਾਰਡ ਵਾਲੀ ਹੈ ਜੀ।
ਹਾਂਜੀ ਹਾਂਜੀ ਹਾਂਜੀ
ਠੀਕ ਠੀਕ ਹੈ ਜੀ। ਇੱਕ ਇੱਕ ਵੇਖੋ ਵੀਰਿਓ, ਭਾਰੇ ਪੱਲੇ ਚ ਆ, ਬਾਕੀ ਇਹ ਹੈ ਕਿ ਦੁੱਧ ਚੰਗਾ ਭਰ ਜੂ। ਇਹਦਾ ਮੁੱਲ ਜੀ?
ਵੀਰ ਜੀ, ਮੁੱਲ ਕਰਾਉਣ ਨੂੰ ਭਾਵੇਂ ਅੱਸੀ ਕਰ ਲਈਏ, ਪਚਾਸੀ ਕਰ ਲਈਏ।
ਹਾਂਜੀ,
ਹਾਂਜੀ, ਇਹ ਵੀ ਸੱਤਰ ਹਜ਼ਾਰ ਦੀ ਜੇ, ਤਿੰਨ ਹਜ਼ਾਰ ਛੋਟ ਕਰ ਦਿਆਂਗੇ ਜੀ। ਸਤਾਹਠ ਦੀ, ਹਾਂਜੀ, ਸਤਾਹਠ ਹਜ਼ਾਰ ਦੀ।
ਸਤਾਹਠ ਦੀ, ਇੱਕ ਹਜ਼ਾਰ ਛਿਆਹਠ ਦੀ ਕੋਈ ਨਾ, ਹਨਾ ਜੀ।
ਤੇ ਛਿਆਹਠ ਦੀ ਦੇ ਦਿਆਂਗੇ ਵੀਰੇ।
ਬਾਕੀ ਕੋਈ ਫੋਨ ਲਾ ਲੇ ਕੋਈ ਨਾ, ਹਨਾ, ਕਰ ਦਿਓ ਮਾਨਤਾ।
ਹਾਂਜੀ ਹਾਂਜੀ ਵੀਰੇ, ਛਾ ਹੋਰ ਛੋਟ ਕਰ ਦਿਆਂਗੇ।
ਚਲੋ ਸਾਹਮਣੇ ਹਫਤਾ ਇੱਕ ਕੇ ਵੀਰ ਨੇ, ਤੇ ਇਹ ਹੈ ਕਿ ਚਲੋ ਬਾਕੀ ਤਿਆਰ ਹੋਈ ਤਾਂ ਪਝੱਤਰ ਅੱਸੀ ਦਾ ਵੀ ਪੱਖ ਰੱਖੀ ਜਾਂਦੀ ਆ।
ਹਾਂਜੀ ਹਾਂਜੀ। ਬਾਕੀ ਠੰਡੀ ਸੀਲ ਲੱਗ ਬੜੀ ਹੈ ਜੇ, ਹਫਤਾ ਦਸ ਦਿਨ।
ਚਲੋ ਵੱਡੀ ਆ,
ਹਾਂਜੀ, ਹਫਤਾ ਦਸ ਦਿਨ ਚੰਗੀ ਬਣਾਊਗੀ ਚੰਗੀ।
ਚੰਗੀ ਬਣੂ, ਹਨਾ ਜੀ। ਚਲੋ ਸਾਂਭ ਲੂ ਕੋਈ ਵੀਰ। ਤਾਂ ਹੁਣ ਕਿੰਨੇ ਦੀ ਹੋ ਗਈ ਜੀ?
ਹਾਂਜੀ, ਇਹ ਛਿਆਹਠ ਦੀ।
ਹਾਂ ਨਾ, ਛਿਆਹਠ ਦੀ।
ਹਾਂਜੀ ਹਾਂਜੀ।
ਠੀਕ ਹੈ ਜੀ। ਹਾਂਜੀ, ਅਗਲੇ ਬੰਨੇ ਆ ਗਈ ਵੈੜ ਜੀ।
ਇਹ ਵੀ ਗੱਭਣ ਜੇ ਜੀ, ਹਫਤਾ ਖੜਦੀ ਹੈ।
ਇਹ ਵੀ ਗੱਭਣ ਆ ਜੀ,
ਬਾਕੀ ਠੰਡੀ ਸੀਲ ਲੱਗ ਬੜੀ ਆ।
ਇਹ ਵੀ ਵੱਡੀ ਆ ਜੀ।
ਵੇਖੋ ਪੈਪਾਂ ਪੂਪਾਂ ਵੇਖੋ ਜੀ ਇਹਦੀ।
ਥਣ ਨੌ ਕਰਾਂਗੇ ਹਨਾ ਸਪੈਸ਼ਲ ਐ ਨਾੜਾ ਨੂੜਾ ਬਹਾਨੇ ਤੇ ਦੁੱਧ ਵਾਲੀ ਵੈੜ ਆ।
ਹਾਂਜੀ, ਥੋਣ ਨੋਕਲ ਨਾੜਾਂ ਨੂੜਾਂ ਵੇਖੋ ਜੀ।
ਲਿਆਓ ਲਿਆਓ ਜੀ, ਤੋਰੋ।
ਹਾਂਜੀ ਹਾਂਜੀ।
ਤਾਂ ਵੇਖੋ ਵੀਰੇ, ਉਹ ਵੱਡੇ ਪੱਲੇ 'ਚ ਆ, ਚੈੱਕ ਕਰ ਲਓ, ਸੋਹਣੀ ਵੈੜ ਆ ਇਹ ਵੀ। ਲੇਵਾ ਲੂਆ ਇਹਨੂੰ ਵੀ ਘੈਂਟ ਲੱਗਿਆ। ਵੀਰ ਜੀ, ਇਹ ਗੱਭਣ ਆ ਗਈ ਤੇ ਹਜੇ ਫਿਰ ਤਿਆਰ ਕਾਫੀ ਹੋਊਗੀ ਦੁੱਧ,
ਇਹ ਬਹੁਤ ਚੰਗੀ ਬਣ ਆਉਣੀ, ਦੁੱਧ ਪੱਚੀ ਪਲੱਸ ਭਰ ਦੇਗੀ, ਸਤਾਈ ਅਠਾਈ ਲੀਟਰ।
ਚੰਗੀ ਬਣਨੀ ਨਾ। ਪੱਚੀ ਵੱਡੀ ਵੈੜ ਆ।
ਹਾਂਜੀ, ਵੱਡੀ ਵੱਛੀ ਜੀ।
ਠੀਕ ਹੈ।
ਹਾਂਜੀ ਹਾਂਜੀ। ਥਣ ਵੇਖੋ ਕਿੱਡਾ ਸੋਹਣਾ ਲੱਗਾ, ਖਾਲੀ ਵਾਲਾ ਲੇਵਾ ਆ ਗਿਆ ਜੀ।
ਵੇਖੋ ਵੀਰੇ ਲੇਵੇ ਦੀਆਂ ਸਫਾਈਆਂ। ਹਾਂ, ਥਣ ਵੀ ਸੋਹਣਾ, ਲੇਵੇ ਦੀ ਸਫਾਈ ਵੀ ਬਹੁਤ ਆ ਜੀ।
ਹਾਂਜੀ ਹਾਂਜੀ।
ਤਾਂ ਲੰਮੀ ਬੇਲ ਆ ਵੀਰਿਓ, ਚੰਗੀ ਹੈਗੀ। ਇਹਦਾ ਮੁੱਲ ਵੀਰ ਜੀ?
ਆਰਡਰ ਦੇ ਭਾਜੀ ਪੈਪਾਂ ਵੇਖੋ, ਵਿਖਾਓ।
ਬਿਲਕੁਲ ਦੁੱਧ ਵਾਲੀ ਵੈੜ ਆ ਜੀ।
ਹਾਂਜੀ ਹਾਂਜੀ ਹਾਂਜੀ। ਦੁੱਧ ਦਾ ਜਿੱਦਾਂ ਮਰਜੀ ਬਹਿ ਜਾਓ।
ਥਣ ਥੁਣ ਵੀ ਬੜਾ ਵਾ, ਲੇਵੇ ਦੀਆਂ ਬਹੁਤ ਸਫਾਈਆਂ ਨੇ, ਥਣ ਬੜਾ ਪਿਆਰਾ ਵਾ, ਕੱਦ ਕਾਠ ਵੀ ਸੋਹਣਾ ਵੀਰਿਓ, ਵੱਡੀ ਵੈੜ ਆ।
ਹਾਂ ਹਾਂਜੀ ਹਾਂਜੀ।
ਤੁਸੀਂ ਦੂਰੋਂ ਵੀ ਆਉਂਦੇ ਹੋ ਚੱਲ ਕੇ, ਤੁਸੀਂ ਛੱਡ ਕੇ ਨਹੀਂ ਜਾਂਦੇ ਜੀ।
ਬਾਕੀ ਵੱਛੀ ਜਿੰਨੀ ਵੀ ਸਾਰੀ ਸੁਥਰੀ, ਠੰਡੀ ਸੀਲ ਲੱਗ ਗਿਆ।
ਬਿਲਕੁਲ ਬਿਲਕੁਲ
ਬਾਕੀ ਦੁੱਧ ਵਾਲੀ ਵੱਛੀ, ਦੁੱਧ ਸਤਾਈ ਅਠਾਈ ਲੀਟਰ ਹੀ ਪਾ ਦੇਗੀ ਜੀ।
ਬਿਲਕੁਲ ਬਿਲਕੁਲ।
ਹਾਂਜੀ ਹਾਂਜੀ।
ਲੇਵਾ ਦੱਸੀ ਜਾਂਦਾ ਜੀ, ਥਣ ਥੁਣ ਵੀ। ਤਾਂ ਬਾਕੀ ਚਲੋ ਦੁੱਧ ਵੀਰਾਂ ਦੇ ਪਾਈ ਦਾ ਜੀ, ਸੇਵਾ ਦਾ।
ਦੁੱਧ ਸੇਵਾ ਦਾ ਜੀ, ਜਿੰਨੀ ਸੇਵਾ ਕਰਾਂਗੇ ਦੁੱਧ ਸੇਵਾ ਦਾ। ਬਾਕੀ ਮਗਰਲਾ ਰਿਕਾਰਡ ਆਇਆ ਜੀ, ਸਤਾਈ ਅਠਾਈ ਲੀਟਰ ਭਰਿਆ ਜੀ।
ਠੀਕ ਹੈ ਜੀ। ਮੁੱਲ ਵੀਰ ਜੀ ਇਹਦਾ ਹੁਣ?
ਮੁੱਲ ਵੀ ਜੀ ਪਚਾਸੀ ਕਰ ਲਈਏ, ਤੇ ਜਿਹੜੀ ਹਾਂ ਨਾ ਹੀ ਜਿਹੜੀ ਅਸੀਂ ਦੂਜਿਆਂ ਦੀ ਹਾਂ ਨਾ ਹੀ ਕੀਤੀ ਆ, ਪਝੱਤਰ ਹਜ਼ਾਰ ਦੀ ਜੇ, ਦੋ ਹਜ਼ਾਰ ਛੋੜ ਹੋ ਜੂ ਵਿੱਚੋਂ, ਤਿਹੱਤਰ ਦੀ।
ਹਾਂਜੀ, ਬਿਲਕੁਲ। ਪਝੱਤਰ ਦੀ, ਤਿਹੱਤਰ ਦੀ। ਤਾਂ ਵੀਰ ਜੀ ਕਿਦਾਂ ਦੋਵੇਂ ਆ ਗੱਭਣਾਂ ਆ ਗਈਆਂ ਵੈੜਾਂ, ਹਨਾ ਜੀ? ਜੋੜਾ ਹੀ ਕਰ ਦਿਓ ਮਾਨਤਾਨ, ਹਨਾ ਜੀ?
ਕਰ ਦਿਆਂਗੇ ਵੀਰੇ, ਮੁੱਲ ਛੱਡ ਦਿਆਂਗੇ ਵੀਰੇ, ਛੱਡ ਦਿਆਂਗੇ।
ਜੋੜੇ ਪਿੱਛੇ ਦੋ ਹਜ਼ਾਰ ਛੱਡ ਦਿਓ ਕੋਈ ਨਾ, ਹਨਾ ਜੀ? ਤਾਂ ਵੇਖੋ ਵੀਰ, ਉਹ ਰੇਟ ਜਮਾਂ ਹੀ ਜਾਇਜ਼ ਆ, ਕੋਈ ਪਚਾਸੀ ਅੱਸੀ ਵਾਲੇ ਮੁੱਲ ਨਹੀਂ, ਵੱਡੀ ਵੈੜ ਆ। ਤਾਂ ਜੋੜਾ ਕੋਈ ਵੀਰ ਗੱਭਣਾਂ ਦਾ ਪਾਲੂਗਾ ਤਾਂ ਮਾਨਤਾਨ ਹੋ ਜੂ। ਫੋਨ ਤੁਸੀਂ ਲਾ ਲਿਓ।
ਪੈਂਹਠ ਦੀ ਉਹ ਦੇ ਦਿਆਂ, ਪੈਂਹਠ ਦੀ ਉਹ ਦੇ ਦਿਆਂਗੇ, ਬਹੱਤਰ ਦੀ ਇਹ ਦੇ ਦਿਆਂਗੇ।
ਬਹੱਤਰ ਦੀ, ਬਿਲਕੁਲ। ਤਾਂ ਫੋਨ ਦੂਜੀ ਫੋਨ ਬਾਕੀ ਲਾ ਲਿਓ ਵੀਰਿਓ ਤੁਸੀਂ।
ਹਾਂਜੀ ਕਰ ਦਿਆਂਗੇ। ਹਾਂਜੀ ਹਾਂਜੀ।
ਠੀਕ ਹੈ ਜੀ। ਹਾਂਜੀ, ਗਾੜੀ ਬੂਰੀ ਲੋਹੀ ਝੋਟੀ ਆ, ਵੇਖੋ ਵੀਰਿਓ, ਕਿਆ ਬਾਤ ਹੈ ਜੀ।
ਇੱਕ ਬੂਰੀ ਲੋਹੀ ਆ ਗਈ ਜੀ ਝੋਟੀ, ਦੂਜਾ ਸੂਆ ਜੇ, ਮਗਰ ਕੱਟੀ ਮੋਹਰਾ ਆ ਗਈ ਜੀ।
ਇਹ ਸਿਰਾ ਹੀ ਲੱਗਾ ਜੀ, ਵਿਥ ਵਿਥ ਤੇ ਥਣ ਆ।
ਹਾਂਜੀ ਹਾਂਜੀ।
ਬਹੁਤ ਚੰਗੀ ਝੋਟੀ ਹੈ ਜੀ। ਮਗਰ ਕੱਟੀ ਹੈਗੀ ਹੈ ਜੀ?
ਮਗਰ ਕੱਟੀ ਆ ਗਈ ਜੀ।
ਠੀਕ ਹੈ ਜੀ।
ਹਾਂਜੀ ਹਾਂਜੀ, ਮਗਰ ਕੱਟੀ ਆ ਗਈ।
ਵੱਡੀ ਝੋਟੀ ਹੈ ਨਾ, ਫੁੱਲ ਸਾਈਜ਼ ਆ।
ਹਾਂਜੀ।
ਤਾਂ ਵੇਖੋ ਵੀਰਿਓ, ਫੁੱਲ ਕੱਦ ਵਜਨ ਵਾਲੀ ਆ ਤੇ ਥਣ ਥੁਣ ਵੀ ਬੜਾ ਪਿਆਰਾ ਲੱਗਿਆ ਤੇ ਲੇਵਾ ਵੀ ਬੜਾ ਸ਼ਾਨਦਾਰ ਲੱਗਿਆ। ਕਿਆ ਬਾਤ ਹੈ, ਸਿਰਾ ਝੋਟੀ ਆ ਵੀਰਿਓ, ਬੂਰੀ ਚ ਆ ਗਈ ਆ। ਚਲੋ ਥੋੜੀ ਨਵਾਲਣ ਧਵਾਲਣ ਵਾਲੀ, ਤੇਲ ਸ਼ੇਲ ਲੱਗੇ ਹੁੰਦੇ, ਹੋਰ ਗੱਲਬਾਤ। ਬਹੁਤ ਹੀ ਟੌਪ ਕਲਾਸ ਝੋਟੀ ਆ ਵੈਸੇ ਵੀ ਜੀ। ਕਿੰਨਾ ਦੁੱਧ ਆ ਜੀ ਇਹ ਥੱਲੇ ਹੁਣ?
ਇਹਦੇ ਕੋਲ ਵੀ ਜੀ ਚੌਦਾਂ ਲੀਟਰ ਹੋਏਗਾ।
ਚੌਦਾਂ ਲੀਟਰ ਆ।
ਹਾਂਜੀ ਹਾਂਜੀ।
ਦੇਖੋ ਵੀਰੋ, ਸਿਰਾ ਝੋਟੀ ਆ,
ਤੇਰਾਂ ਲੀਟਰ ਦੀ ਅਜੇ ਗਰੰਟੀ ਹੋਏਗੀ, ਤਾਜੀ ਸੂਈ ਹੈ, ਦੁੱਧ ਪੰਦਰਾਂ ਸੋਲਾਂ ਲੀਟਰ ਹੀ ਪਾ ਦੇਗੀ ਝੋਟੀ ਵੀਰੇ।
ਬਿਲਕੁਲ ਵੱਡੀ ਝੋਟੀ ਆ।
ਹਾਂਜੀ ਹਾਂਜੀ।
ਚਵਾਚੂ
ਚੋਣ ਪੋਲੀ ਰੂ ਵਰਗੀ ਜੀ, ਕੋਈ ਭੂਰ ਨਹੀਂ, ਕੋਈ ਛੱਟਾ ਨਹੀਂ।
ਠੀਕ ਹੈ, ਠੀਕ ਹੈ ਜੀ,
ਹਾਂਜੀ, ਪਸਮਾ ਇੱਕ ਪਾਉਂਦੀ ਜੀ।
ਠੀਕ ਹੈ ਜੀ। ਤਾਂ ਵੇਖੋ ਵੀਰੋ, ਮਗਰ ਵੀ ਇਹਦੇ ਕੱਟੀ ਆ ਗਈ ਆ। ਚੰਗੀ ਝੋਟੀ ਆ, ਵੱਡੀ ਝੋਟੀ। ਜਿੰਨਾ ਵੀ ਇਹਨਾਂ ਦੀ ਡਿਮਾਂਡ ਹੁੰਦੀ ਆ ਕਿ ਚੰਗਾ ਪਸ਼ੂ ਆਗੇ ਵੀਰ ਕੋਲ ਤਕਰੀਬਨ ਚੰਗੇ ਪਸ਼ੂ ਹੁੰਦੇ ਆ ਵੀਰੇ, ਦੁੱਧ ਵਾਲੇ ਹੁੰਦੇ ਆ, ਚੰਗੇ ਰਿਕਾਰਡ ਵਾਲੇ। ਆ ਮਗਰ ਕੱਟੀ ਆ ਗਈ ਜੀ।
ਧਾਰਾਂ ਨੇ, ਧਾਰਾਂ ਵੀ ਮਾਰ ਦਿੰਦੇ ਕੱਟੀ ਲਾ ਕੇ।
ਵਧੀਆ ਲੱਗਿਆ ਚਵਾ।
ਹਾਂ, ਚੋਣ ਹੈ ਵਧੀਆ ਜੀ।
ਠੀਕ ਹੈ ਜੀ।
ਹਾਂਜੀ ਹਾਂਜੀ, ਬਾਕੀ ਧਾਰਾਂ ਮਾਰ ਦਿੰਦੇ ਜੀ। ਹਾਂਜੀ ਜੀ।
ਆ ਮਾਰ ਤੂੰ ਜੀ, ਮਾਰਨੀ ਆ ਤਾਂ ਕੋਈ ਨਾ। ਤਾਂ ਵੇਖੋ ਵੀਰੇ, ਚਵਾ ਵੀ ਵੀਰਾਂ ਦਾ ਦੱਸ ਦਿੰਦੇ ਝੋਟੀ ਦਾ। ਚਵਾ ਇੱਕ ਨੰਬਰ ਲੱਗਿਆ, ਵੱਡੀ ਝੋਟੀ ਆ, ਮਗਰ ਵੀ ਕੱਟੀ ਆ ਗਈ ਆ।
ਵੇਖੋ ਵੀ ਚੋਣ ਪੋਲੀ ਰੂ ਵਰਗੀ,
ਕਿਆ ਬਾਤ ਹੈ ਜੀ, ਚਵਾ ਚੰਗਾ ਡਾਢਾ ਲੱਗਿਆ ਜੀ।
ਚੋਣ ਤੇ ਮੋਗੇ ਵਾਂਗੂ ਆਉਂਦੀ ਜੀ,
ਇਹਨੂੰ ਕਹਿੰਦੇ ਆ ਬੂਰੀ ਝੋਟੀ, ਕਿਉਂਕਿ ਬੂਰੀ ਦਾ ਚਵਾ ਚੰਗਾ ਮੰਨਿਆ ਜਾਂਦਾ ਜੀ। ਵੇਖੋ ਵੀਰ, ਬਿਲਕੁਲ ਹਜੇ ਪਸਮਾ ਪਸਮ ਪਸਮ ਹੁੰਦੇ ਹੀ ਆ, ਹਨਾ।
ਕੋਈ ਭੂਰ ਨਹੀਂ, ਕੋਈ ਛੱਟਾ ਨਹੀਂ ਜੀ। ਹਾਂਜੀ ਹਾਂਜੀ।
ਬਹੁਤ ਹੀ ਚੰਗੀ ਝੋਟੀ ਆ ਵੀਰੇ। ਠੀਕ ਹੈ ਜੀ, ਬੰਦ ਵੀਰੇ, ਬੰਦ। ਬਹੁਤ ਜ਼ਿਆਦਾ ਚੰਗੀ ਝੋਟੀ ਆ ਵੀਰੇ। ਫੋਨ ਬਾਕੀ ਵੀਰ ਨੂੰ ਲਾਇਓ ਜ਼ਰੂਰ।
ਬਾਕੀ ਤੁਹਾਨੂੰ ਪਤਾ ਵੀ ਮੱਝ ਜਿਹੜੀ ਆ ਵੀਹਾਂ ਵੀਹਾਂ ਬਾਈਆਂ ਦਿਨਾਂ ਬਾਅਦ ਹੀ ਦੁੱਧ ਤੇ ਆਉਂਦੀ ਆ, ਦੁੱਧ ਪੰਦਰਾਂ ਸੋਲਾਂ ਲੀਟਰ ਪਾ ਦੇਗੀ ਜੀ ਆਰਾਮ।
ਹਾਂਜੀ, ਆਉਂਦੀ ਜੀ, ਬਿਲਕੁਲ ਜੀ। ਕੱਦ ਕਾਠ ਵੀ ਚੰਗਾ ਝੋਟੀ ਦਾ, ਵੱਡੀ ਝੋਟੀ ਆ।
ਹਾਂਜੀ, ਚੰਗੀ ਝੋਟੀ ਹੈ। ਹਾਂਜੀ ਹਾਂਜੀ, ਇਹੋ ਹੀ ਤੁਹਾਨੂੰ ਪਤਾ ਠੰਡ ਠੰਡ ਕਰਕੇ ਨਵਾਈਆਂ ਨਵਾਈਆਂ ਨਹੀਂ ਐ, ਇਹੋ ਨਵਾਈਆਂ ਹੁੰਦੀਆਂ, ਤੇਲ ਸ਼ੇਲ ਲੱਗਾ ਹੁੰਦਾ ਤੇ ਹੋਰ ਸੋਹਣੀ ਜਾਪਣੀ ਜੀ।
ਚਵਾ ਵੀ ਇੱਕ ਨੰਬਰ ਲੱਗਿਆ ਜੀ। ਹਾਂਜੀ, ਬਿਲਕੁਲ। ਕਿੰਨੇ ਦੀ ਵੀਰ ਜੀ ਦੇਣੀ ਝੋਟੀ ਹੈ?
ਵੀਰ ਜੀ ਵੇਖ ਲਓ, ਮੁੱਲ ਕਰਾਉਣ ਨੂੰ ਭਾਵੇਂ ਇੱਕ ਸੱਤਰ ਕਰ ਲਈਏ, ਪਝੱਤਰ ਕਰ ਲਈਏ, ਪੈਂਹਠ ਕਰ ਲਈਏ।
ਬਿਲਕੁਲ। ਕਿੰਨੇ ਦੀ ਹੁਣ?
ਇੱਕ ਪੰਤਾਲੀ ਦੀ ਦੇ ਦਾਂਗੇ ਜੀ।
ਠੀਕ ਹੈ ਜੀ, ਹਾਂ ਨਾ ਜੀ,
ਇੱਕ ਚਾਲੀ ਦੀ ਦੇ ਦਾਂਗੇ, ਹਾਂ ਨਾ ਜੀ।
ਕਿਆ ਬਾਤ ਆ। ਵੇਖੋ ਵੀਰੇ, ਕੋਈ ਪੈਂਹਠ ਸੱਠ ਵਾਲਾ ਮੁੱਲ ਨਹੀਂ ਵੀਰੇ ਨੇ ਕੀਤਾ। ਚਵਾ ਇੱਕ ਨੰਬਰ ਲੱਗਿਆ, ਥਣ ਬੜਾ ਪਿਆਰਾ।
ਥਣ ਥਣ ਵੇਖੋ, ਥਣ ਵੇਖੋ, ਫੇਰ ਵੇਖੋ ਆ ਮੱਬੀ ਇਦਾਂ ਬਹਿ ਕੇ ਧਾਰਾਂ ਮਾਰ ਦਿੰਦੇ ਜੀ। ਵੇਖੋ ਪਸਮਾਈ ਜਾਵੇ,
ਹੁਣ ਪਸਮਾਈ ਨਾ, ਕਿਆ ਬਾਤ।
ਚੋਣ ਵੇਖੋ ਕਿਆ ਲੱਗੀ।
ਹੁਣ ਇੱਕ ਚਾਲੀ ਦੀ ਹੋ ਜੂ ਵੀਰ ਜੀ? ਹਾਂ ਨਾ ਹੀ ਕਰ ਦੋ, ਜਾਣ ਦਿਓ, ਹਨਾ ਜੀ।
ਇੱਕ ਚਾਲੀ ਦੀ ਦੇ ਦਾਂਗੇ ਵੀਰੇ, ਹਾਂ ਨਾ।
ਤਾਂ ਵੇਖੋ ਵੀਰੇ, ਇੱਕ ਚਾਲੀ ਦੀ ਸੁਥਰੀ ਝੋਟੀ ਹੈ।
ਹਾਂਜੀ ਹਾਂਜੀ। ਚੋਣ ਵੇਖੋ, ਝੋਟੀ ਵੀ ਸੁਥਰੀ ਆ, ਤੁਹਾਨੂੰ ਫੇਰ ਪਸਮਾ ਪਾਇਆ, ਫੇਰ ਤੁਹਾਨੂੰ ਤੋਰ ਦਿੰਨੇ।
ਹਾਂ, ਵੱਡੀ ਝੋਟੀ ਹੈ ਜੀ, ਬਹੁਤ ਚੰਗੀ ਆ।
ਹਾਂਜੀ ਹਾਂਜੀ। ਥਣ ਵੇਖੋ ਕਿਆ ਕਿੱਦਾਂ ਸੋਹਣਾ ਕੱਢਿਆ ਜੀ।
ਬਾਕੀ ਕਿਆ ਬਾਤ ਹੈ ਜੀ, ਬਹੁਤ ਚੰਗੀ ਝੋਟੀ ਆ। ਠੀਕ ਠੀਕ ਹੈ ਜੀ, ਲੈ ਵੀਰ ਜੀ,
ਬਾਕੀ ਕੱਦ ਕਾਠ ਵੇਖੋ ਸਾਡੀ ਹਾਈਟ ਦੇ ਹਿਸਾਬ ਨਾਲ ਜੀ।
ਵੱਡੀ ਝੋਟੀ ਆ ਜੀ।
ਹਾਂਜੀ ਹਾਂਜੀ।
ਤਾਂ ਵੇਖੋ ਵੀਰੇ, ਇੱਕ ਚਾਲੀ ਦੀ ਹੋ ਜੂ, ਫੋਨ ਤੁਸੀਂ ਲਾ ਲਿਓ ਵੀਰ ਨੂੰ। ਤਾਂ ਵੈੜਾਂ ਵੀ ਚੰਗੀਆਂ ਟੌਪ ਕਲਾਸ ਨੇ, ਰੇਟ ਜਾਇਜ਼ ਆ। ਬਾਕੀ ਤੁਸੀਂ ਦੂਰੋਂ ਵੀ ਚੱਲ ਕੇ ਆਉਂਦੇ ਹੋ, ਤੁਸੀਂ ਛੱਡ ਕੇ ਨਹੀਂ ਜਾਂਦੇ ਵੈੜਾਂ, ਬਹੁਤ ਚੰਗੇ ਰਿਕਾਰਡ ਵਾਲੀਆਂ ਨੇ। ਕੁਝ ਸੂਈਆਂ ਨੇ, ਤੋਕੜ ਗੱਭਣਾਂ, ਟੌਪ ਕਲਾਸ ਆ। ਤਾਂ ਬਾਕੀ ਵੀਰਿਓ, ਚੈਨਲ ਨੂੰ ਸਬਸਕ੍ਰਾਈਬ ਕਰੀ ਚੱਲਿਓ ਜੀ, ਲਾਈਕ ਕਰੀ ਚੱਲਿਓ, ਸ਼ੇਅਰ ਕਰਿਓ, ਜੋ ਤੁਹਾਨੂੰ ਵੀਰੇ ਨਵੀਂ ਤੋਂ ਨਵੀਂ ਵੀਡੀਓ ਲਿਆ ਕੇ ਵਿਖਾਲੀ ਜਾਵੇ। ਤਾਂ ਬਾਕੀ ਫੋਨ ਵੀਰ ਨੂੰ ਜ਼ਰੂਰ ਲਾ ਲਿਓ ਜੀ। ਤਾਂ ਵੀਰ ਜੀ, ਐਡਰੈਸ ਇੱਕ ਵਾਰੀ ਆਪਣਾ ਦੱਸਿਓ, ਬੋਲਿਓ ਐਡਰੈਸ।
ਵੀਰ ਜੀ, ਪਿੰਡ ਸੈਂਸਰਾ ਖੁਰਦ, ਤਹਿਸੀਲ ਅਜਨਾਲਾ, ਜ਼ਿਲ੍ਹਾ ਅੰਮ੍ਰਿਤਸਰ ਜੀ। ਨਾਮ ਮੇਰਾ ਬਿੱਲਾ ਜੀ।
ਹਾਂਜੀ,
ਨੰਬਰ ਪਚਾਨਵੇਂ ਜ਼ੀਰੋ ਸਤਾਰਾਂ ਛੱਤੀ ਪੰਜ ਛੱਤੀ ਨੰਬਰ ਹੈ ਜੀ।
ਠੀਕ ਹੈ, ਠੀਕ ਹੈ ਵੀਰ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।